ਝੂਠ ਦੀ ਬੁਨਿਆਦ ਉੱਤੇ ਬਣੇ ਹੋਏ ਰਿਸ਼ਤੇ ਜ਼ਿਆਦਾ ਸਮਾਂ ਨਹੀਂ ਚੱਲਦੇ। ਕਈ ਵਾਰ ਬੰਦਾ ਰਿਸ਼ਤਾ ਬਣਾ ਤਾਂ ਲੈਂਦਾ ਝੂਠ ਮਾਰ ਕੇ, ਪਰ ਉਸ ਦਾ ਜੋ ਨਤੀਜਾ ਹੁੰਦਾ ਹੈ ਉਹ ਬੜਾ ਹੀ ਘਾਤਕ ਨਿਕਲਦਾ। ਇਸ ਲਈ ਹਮੇਸ਼ਾ ਹੀ ਰਿਸ਼ਤਿਆਂ ਦੇ ਵਿੱਚ ਪਾਰਦਰਸ਼ਤਾ ਹੋਣੀ ਬਹੁਤ ਜ਼ਰੂਰੀ ਹੈ। ਫੇਰ ਹੀ ਪਿਆਰ ਬਣਦਾ, ਫੇਰ ਹੀ ਵਿਸ਼ਵਾਸ ਬਣਦਾ। ਪਰ ਜਿੱਥੇ ਝੂਠ ਆ ਜਾਂਦਾ ਹੈ, ਫਿਰ ਉੱਥੇ ਕਈ ਵਾਰ ਐਦਾਂ ਦੀ ਗੱਲ ਹੋ ਜਾਂਦੀ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਝੂਠ ਦੀ ਬੁਨਿਆਦ ਉੱਤੇ ਰਿਸ਼ਤੇ ਖੜੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਇਹ ਗੱਲ ਖੁੱਲ ਜਾਂਦੀ ਹੈ, ਝੂਠ ਦਾ ਖੁਲਾਸਾ ਹੋ ਜਾਂਦਾ ਹੈ, ਤਾਂ ਫਿਰ ਉਸ ਦਾ ਭਿਆਨਕ ਸਿੱਟਾ ਦੇਖਣ ਨੂੰ ਮਿਲਦਾ ਹੈ, ਜਿਸ ਕਾਰਨ ਦੋ ਕਤਲ ਹੋ ਜਾਂਦੇ ਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਹਾਪੁਰ, ਇਸ ਦਾ ਥਾਣਾ ਦੁਲਾਨਾ ਤੇ ਇਸ ਦੇ ਅਧੀਨ ਪਿੰਡ ਸ਼ੇਖਪੁਰ ਖਿਚਰਾ, ਇੱਥੋਂ ਦੀ ਇੱਕ ਸਹਾਰਾ ਕਲੋਨੀ ਆ ਜੋ ਉਸਾਰੀ ਦੇ ਅਧੀਨ ਹੈ, ਜਾਣੀ ਉਹ ਜ਼ਿਆਦਾ ਡਿਵੈਲਪ ਨਹੀਂ ਹੋਈ ਹੋਈ। ਕੁਝ ਘਰ ਉੱਥੇ ਪਏ ਹੋਏ ਆ, ਕੁਝ ਪੈ ਰਿਹਾ, ਜਾਣੀ ਇਸ ਤਰ੍ਹਾਂ ਉਹ ਕਲੋਨੀ ਆ। ਗੱਲ ਹੈ 28 ਸਤੰਬਰ 2024 ਦੀ। ਇਸ ਕਲੋਨੀ ਦੇ ਵਿੱਚੋਂ ਬੜੀ ਜ਼ਿਆਦਾ ਬਦਬੂ ਆ ਰਹੀ ਹੁੰਦੀ ਹੈ। ਜੋ ਕਲੋਨੀ ਦੇ ਵਿੱਚ ਰਹਿਣ ਵਾਲੇ ਹੁੰਦੇ ਨੇ ਉਹ ਸੋਚ ਰਹੇ ਸੀ ਕਿ ਆਖਰ ਇਹ ਬਦਬੂ ਕਿੱਥੋਂ ਆ ਰਹੀ ਹੈ। ਜੋ ਲੋਕ ਸੀ ਉਹ ਇੱਕ ਦੂਜੇ ਨਾਲ ਗੱਲਾਂ ਕਰਨ ਲੱਗਦੇ ਨੇ ਕਿ ਦੇਖਿਆ ਜਾਵੇ ਇਹ ਜੋ ਬਦਬੂ ਆ ਉਹ ਕਿਸ ਜਗ੍ਹਾ ਤੋਂ ਆ ਰਹੀ ਹੈ। ਤਾਂ ਉਹ ਇਸ ਗੱਲ ਦੀ ਜਾਂਚ ਕਰਦੇ ਕਰਦੇ ਇੱਕ ਘਰ ਦੇ ਕੋਲ ਚਲੇ ਜਾਂਦੇ ਨੇ ਜੋ ਕਿ 60 ਕੁ ਗਜ ਦੇ ਵਿੱਚ ਘਰ ਪਿਆ ਹੁੰਦਾ ਹੈ। ਤਾਂ ਲੋਕਾਂ ਨੂੰ ਲੱਗਦਾ ਹੈ ਕਿ ਇਸ ਘਰ ਦੇ ਵਿੱਚੋਂ ਹੀ ਬਦਬੂ ਆ ਰਹੀ ਹੈ। ਹੁਣ ਉਹਨਾਂ ਵਿੱਚੋਂ ਕੋਈ ਬੰਦਾ 112 ਉੱਤੇ ਕਾਲ ਕਰ ਦਿੰਦਾ ਹੈ ਪੁਲਿਸ ਨੂੰ। ਮੌਕੇ ਤੇ ਪੁਲਿਸ ਆ ਜਾਂਦੀ ਹੈ। ਪੁਲਿਸ ਵੀ ਜਦੋਂ ਇਸ ਘਰ ਦੇ ਕੋਲ ਆਉਂਦੀ ਹੈ ਤਾਂ ਉਹਨਾਂ ਨੂੰ ਲੱਗਦਾ ਕਿ ਹਾਂ, ਇਸ ਘਰ ਦੇ ਵਿੱਚੋਂ ਹੀ ਬਦਬੂ ਆ ਰਹੀ ਹੈ, ਜ਼ਰੂਰ ਕੋਈ ਨਾ ਕੋਈ ਮਾੜੀ ਘਟਨਾ ਹੋਈ ਹੈ, ਮਾੜਾ ਸੰਕੇਤ ਹੈ। ਉਹ ਆਪਣੇ ਉੱਚ ਅਧਿਕਾਰੀਆਂ ਨੂੰ ਫੋਨ ਕਰਦੇ ਨੇ ਕਿ ਤੁਸੀਂ ਇੱਥੇ ਆਓ, ਇੱਕ ਘਰ ਦੇ ਵਿੱਚੋਂ ਬਦਬੂ ਆ ਰਹੀ ਹੈ। ਘਰ ਜੋ ਹੁੰਦਾ ਇਹ ਬੰਦ ਹੁੰਦਾ ਹੈ, ਬਾਹਰੋਂ ਜਿੰਦਾ ਲੱਗਿਆ ਹੁੰਦਾ ਹੈ। ਤਾਂ ਜਦੋਂ ਉੱਚ ਅਧਿਕਾਰੀ ਆਉਂਦੇ ਨੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਸ ਘਰ ਦਾ ਜਿੰਦਾ ਤੋੜਿਆ ਜਾਂਦਾ ਹੈ। ਜਿੰਦਾ ਤੋੜਨ ਤੋਂ ਬਾਅਦ ਜਦੋਂ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ ਤਾਂ ਘਰ ਦੇ ਵਿੱਚੋਂ ਇੰਨੀ ਜ਼ਿਆਦਾ ਬਦਬੂ ਆ ਰਹੀ ਸੀ ਕਿ ਉੱਥੇ ਖੜਨਾ ਵੀ ਮੁਸ਼ਕਲ ਹੋ ਗਿਆ। ਫੋਰੈਂਸਿਕ ਟੀਮਾਂ ਬੁਲਾਈਆਂ ਜਾਂਦੀਆਂ, ਖੋਜੀ ਕੁੱਤੇ ਵੀ ਬੁਲਾਏ ਜਾਂਦੇ ਨੇ।
ਜਦੋਂ ਹੁਣ ਇਸ ਘਰ ਦੇ ਅੰਦਰ ਦਾਖਲ ਹੋਇਆ ਜਾਂਦਾ ਤਾਂ ਇੱਕ ਕਮਰੇ ਦੇ ਵਿੱਚ ਇੱਕ ਲਗਭਗ 60 ਸਾਲਾਂ ਦੀ ਔਰਤ, ਜਿਸ ਦਾ ਨਾਂ ਕੌਸ਼ਰ ਜਹਾਂ ਸੀ, ਇਸ ਦੇ ਹੱਥ ਪੈਰ ਬੰਨੇ ਹੋਏ ਸੀ ਤੇ ਇਸ ਦੀ ਮੌਤ ਹੋ ਚੁੱਕੀ ਸੀ। ਜਦੋਂ ਅੱਗੇ ਹੋਰ ਦੇਖਿਆ ਜਾਂਦਾ ਹੈ ਤਾਂ ਇੱਕ ਹੋਰ ਲਾਸ਼ ਕੁੜੀ ਦੀ, ਜਿਸ ਦਾ ਨਾਂ ਖੁਸ਼ਬੂ ਸੀ, ਉਸ ਦੀ ਲਾਸ਼ ਵੀ ਇੱਥੇ ਪਈ ਹੁੰਦੀ ਹੈ। ਉਸ ਦੇ ਵੀ ਹੱਥ ਪੈਰ ਬੰਨੇ ਹੁੰਦੇ ਨੇ। ਇਹ ਜਦੋਂ ਖਬਰ ਆਸੇ-ਪਾਸੇ ਫੈਲਦੀ ਹੈ ਤਾਂ ਸਾਰੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਇਸ ਤਰ੍ਹਾਂ ਕਲੋਨੀ ਦੇ ਵਿੱਚੋਂ ਇੱਕ ਘਰ ਦੇ ਵਿੱਚੋਂ ਦੋ ਲਾਸ਼ਾਂ ਮਿਲੀਆਂ ਨੇ, ਇੱਕ ਮਾਂ ਦੀ ਤੇ ਇੱਕ ਉਸ ਦੀ ਧੀ ਦੀ। ਹੁਣ ਪੁਲਿਸ ਜਾਣਨ ਦੀ ਕੋਸ਼ਿਸ਼ ਕਰਦੀ ਹੈ ਕਿ ਆਖਰ ਇਹ ਔਰਤਾਂ ਦੀ ਹਿਸਟਰੀ ਕੀ ਹੈ, ਇਹ ਕਿੱਥੋਂ ਦੀਆਂ ਰਹਿਣ ਵਾਲੀਆਂ, ਇਹਨਾਂ ਦਾ ਕਿਸ ਨਾਲ ਸੰਬੰਧ ਹੈ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਹਾਪੁਰ ਦਾ ਥਾਣਾ ਗਾ ਹਾਫਿਜ਼, ਇਸ ਦੇ ਅਧੀਨ ਇੱਕ ਪਿੰਡ ਹੈ ਹਿਰਦੇਪੁਰ। ਇਹ ਜੋ ਔਰਤ ਹੈ ਇਹ ਉੱਥੋਂ ਦੀ ਰਹਿਣ ਵਾਲੀ ਹੈ। 4 ਸਾਲ ਪਹਿਲਾਂ ਤਕਰੀਬਨ ਇਹ ਉਹ ਪਿੰਡ ਛੱਡ ਕੇ ਇੱਥੇ ਰਹਿਣ ਆ ਗਈ ਸੀ ਤੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਜੋ ਔਰਤ ਹੈ ਇਸ ਦਾ ਮੁੰਡਾ ਹਿਰਦੇਪੁਰ ਵਿੱਚ ਰਹਿੰਦਾ ਹੈ। ਉਸ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਦੱਸਦਾ ਹੈ ਕਿ ਜੋ ਇਹ ਮੇਰੀ ਮਾਂ ਗੀ, ਮੇਰੇ ਪਿਤਾ ਦਾ ਦੇਹਾਂਤ ਹੋ ਗਿਆ ਅੱਜ ਤੋਂ ਤਕਰੀਬਨ 30 ਸਾਲ ਪਹਿਲਾਂ। ਉਸ ਤੋਂ ਬਾਅਦ ਮੇਰੀ ਮਾਂ ਨੇ ਕਿਸੇ ਹੋਰ ਬੰਦੇ ਨਾਲ ਵਿਆਹ ਕਰਵਾ ਲਿਆ। ਅਸੀਂ ਪਹਿਲੇ ਵਿਆਹ ਦੇ ਭੈਣ ਭਰਾ, ਜਾਣੀ ਇੱਕ ਮੈਂ ਆ, ਇੱਕ ਮੇਰੀ ਭੈਣ ਆ। ਭੈਣ ਵਿਆਹੀ ਹੋਈ ਆ, ਉਹ ਮੁਜ਼ੱਫਰਨਗਰ ਦੇ ਵਿੱਚ ਵਿਆਹੀ ਹੋਈ ਹੈ ਤੇ ਇਸ ਨੇ ਹੋਰ ਵਿਆਹ ਕਰਵਾ ਲਿਆ। ਵਿਆਹ ਕਰਵਾਉਣ ਤੋਂ 6 ਮਹੀਨੇ ਬਾਅਦ ਇਸ ਨੂੰ ਲੱਗਿਆ ਕਿ ਮੇਰੀ ਇਸ ਬੰਦੇ ਨਾਲ ਨਹੀਂ ਨਿਭਣੀ, ਤਾਂ ਇਹ ਉਸ ਨੂੰ ਛੱਡ ਕੇ ਆ ਗਈ। ਪਰ ਜਦੋਂ ਇਹ ਛੱਡ ਕੇ ਆਈ ਸੀ ਤਾਂ ਇਹ ਗਰਭਵਤੀ ਸੀ। ਉਸ ਤੋਂ ਬਾਅਦ ਇਸ ਨੇ ਇੱਕ ਲੜਕੀ ਨੂੰ ਜਨਮ ਦਿੱਤਾ ਜਿਸ ਦਾ ਨਾਂ ਖੁਸ਼ਬੂ ਹੈ, ਜਿਸ ਦੀ ਇਸ ਦੇ ਨਾਲ ਤੁਹਾਨੂੰ ਲਾਸ਼ ਮਿਲੀ ਹੈ। ਇਸ ਤੋਂ ਬਾਅਦ ਪੁਲਿਸ ਹੋਰ ਇਨਵੈਸਟੀਗੇਸ਼ਨ ਕਰਦੀ ਹੈ, ਜਾਂ ਆਸੇ-ਪਾਸਿਓਂ ਪਤਾ ਕੀਤਾ ਜਾਂਦਾ ਹੈ ਤਾਂ ਉੱਥੇ ਇੱਕ ਪੁਲਿਸ ਦੇ ਹੱਥ ਮੋਟਰਸਾਈਕਲ ਲੱਗਦਾ ਹੈ, ਸਪਲੈਂਡਰ ਮੋਟਰਸਾਈਕਲ, ਜਿਸ ਦੀ ਨੰਬਰ ਪਲੇਟ ਨਹੀਂ ਹੁੰਦੀ। ਉਸ ਦੀ ਚਾਸੀ ਤੋਂ ਇਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਆਖਰ ਇਹ ਮੋਟਰਸਾਈਕਲ ਕਿਸ ਦੇ ਨਾਂ ਤੇ ਰਜਿਸਟਰਡ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਗਾਜ਼ੀਆਬਾਦ ਦੇ ਨਾਹਲ ਪਿੰਡ ਦੀ ਇੱਕ ਔਰਤ ਹੈ ਜਿਸ ਦਾ ਨਾਂ ਗੁਲਫਸ਼ਾ ਹੈ, ਇਹ ਉਸ ਦੇ ਨਾਂ ਉੱਤੇ ਰਜਿਸਟਰਡ ਹੈ। ਪੁਲਿਸ ਦੀਆਂ ਇਸ ਕੇਸ ਦੇ ਲਈ 3 ਟੀਮਾਂ ਬਣਾਈਆਂ ਗਈਆਂ ਸੀ। ਇੱਕ ਟੀਮ ਹੁਣ ਗਾਜ਼ੀਆਬਾਦ ਜਾਂਦੀ ਹੈ ਗੁਲਫਸ਼ਾ ਦੇ ਘਰ, ਪਰ ਜਦੋਂ ਟੀਮ ਗੁਲਫਸ਼ਾ ਦੇ ਘਰ ਪਹੁੰਚਦੀ ਹੈ ਤਾਂ ਉਸ ਦਾ ਪਤੀ ਘਰ ਦੇ ਵਿੱਚ ਹੁੰਦਾ ਹੈ। ਉਸ ਦਾ ਪਤੀ ਦੱਸਦਾ ਕਿ ਮੇਰਾ ਤਾਂ ਗੁਲਫਸ਼ਾ ਦੇ ਨਾਲ ਕਈ ਮਹੀਨੇ ਪਹਿਲਾਂ ਤਲਾਕ ਹੋ ਗਿਆ, ਹੁਣ ਉਹ ਗਾਜ਼ੀਆਬਾਦ ਦੇ ਵਿੱਚ ਮਸੂਰੀ ਇਲਾਕੇ ਦੇ ਵਿੱਚ ਆਪਣੇ ਪਤੀ ਫੁਕਰਾਨ ਨਾਲ ਰਹਿੰਦੀ ਹੈ। ਹੁਣ ਪੁਲਿਸ ਮਸੂਰੀ ਜਾਂਦੀ ਹੈ ਤੇ ਉੱਥੇ ਇਸ ਦੇ ਘਰ ਪਹੁੰਚਦੀ ਹੈ। ਇਹਨਾਂ ਦੋਹਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਇਹ ਇੱਕ ਨਾਂ ਦੱਸਦੇ ਨੇ ਸਮੀਰ। ਸਮੀਰ ਦਾ ਨਾਂ ਜਦੋਂ ਪੁਲਿਸ ਨੂੰ ਪਤਾ ਲੱਗਦਾ ਹੈ ਤਾਂ ਹੁਣ ਪੁਲਿਸ ਦਾ ਜੋ ਸ਼ੱਕ ਸੀ ਉਹ ਸਮੀਰ ਉੱਤੇ ਜਾਂਦਾ ਹੈ ਕਿ ਇਹ ਸਮੀਰ ਕੌਣ ਹੈ ਜਿਸ ਦਾ ਨਾਂ ਇਹ ਗੁਲਫਸ਼ਾ ਤੇ ਇਸ ਦਾ ਪਤੀ ਫੁਕਰਾਨ ਬਾਰ-ਬਾਰ ਲੈ ਰਹੇ ਆ। ਹੁਣ ਪੁਲਿਸ ਇਹਨਾਂ ਤੋਂ ਸਮੀਰ ਦਾ ਪਤਾ ਪੁੱਛਦੀ ਹੈ ਤਾਂ ਪਤਾ ਲੱਗਦਾ ਹੈ ਕਿ ਜੋ ਸਮੀਰ ਹੈ ਉਹ ਜ਼ਿਲ੍ਹਾ ਅਮਰੋਹਾ ਦੀ ਤਹਿਸੀਲ ਹਸਨਪੁਰ ਦਾ ਪਿੰਡ ਹੈ ਸੈਂਤ ਨਕਲੀ, ਉਸ ਦਾ ਰਹਿਣ ਵਾਲਾ। ਪੁਲਿਸ ਹੁਣ ਉਸ ਜਗ੍ਹਾ ਤੇ ਪਹੁੰਚਦੀ ਹੈ ਤੇ ਸਮੀਰ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ। ਕਾਫੀ ਸਖਤੀ ਦੇ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਸਮੀਰ ਇੱਕ ਕਹਾਣੀ ਦੱਸਦਾ ਹੈ, ਉਹ ਰਾਜ ਉਗਲਦਾ ਹੈ। ਉਹ ਦੱਸਦਾ ਹੈ ਕਿ ਮੇਰੀ ਖੁਸ਼ਬੂ ਦੇ ਨਾਲ ਇੱਕ ਫੰਕਸ਼ਨ ਦੇ ਵਿੱਚ ਮੁਲਾਕਾਤ ਹੋਈ, ਸਾਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਪਿਆਰ ਹੋ ਗਿਆ ਤੇ ਉਸ ਤੋਂ ਬਾਅਦ ਸਾਡੀਆਂ ਗੱਲਾਂ ਬਾਤਾਂ ਹੋਣ ਲੱਗੀਆਂ, ਅਸੀਂ ਫੋਨ ਕਰਨ ਲੱਗੇ ਤੇ ਇੱਕ ਦੂਜੇ ਨੂੰ ਬੇਹੱਦ ਪਿਆਰ ਕਰਨ ਲੱਗੇ। ਉਸ ਤੋਂ ਬਾਅਦ ਮੈਂ ਆਪਣੇ ਘਰਦਿਆਂ ਨੂੰ ਕਿਹਾ ਕਿ ਇਹ ਕੁੜੀ ਨਾਲ ਮੈਂ ਵਿਆਹ ਕਰਵਾਉਣਾ ਚਾਹੁੰਦਾ। ਘਰਦਿਆਂ ਨੇ ਕੁੜੀ ਵੀ ਦੇਖੀ ਤੇ ਦੋਨੋਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਅਸੀਂ ਵਿਆਹ ਕਰਵਾ ਲਿਆ। ਵਿਆਹ ਕਰਵਾਉਣ ਤੋਂ ਬਾਅਦ ਸਮੀਰ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਖੁਸ਼ਬੂ ਹੈ ਇਸ ਦੇ ਦੋ ਵਿਆਹ ਪਹਿਲਾਂ ਹੋਏ ਹੋਏ ਆ। ਇੱਕ ਤਾਂ ਅਲੀਗੜ੍ਹ ਦੇ ਵਿੱਚ ਹੋਇਆ ਸੀ ਸ਼ਹਿਜ਼ਾਦ ਦੇ ਨਾਲ ਤੇ ਦੂਸਰਾ ਵਿਆਹ ਉਸ ਦਾ ਉੱਤਰ ਪ੍ਰਦੇਸ਼ ਦੇ ਬੁਲੰਦ ਸ਼ਹਿਰ ਦੇ ਵਿੱਚ ਹੋਇਆ ਸੀ। ਜਦੋਂ ਇਹ ਗੱਲਾਂ ਸਮੀਰ ਨੂੰ ਪਤਾ ਲੱਗਦੀਆਂ ਤਾਂ ਉਹ ਇਹਨਾਂ ਗੱਲਾਂ ਨੂੰ ਇਗਨੋਰ ਕਰਦਾ ਹੈ, ਪਰ ਜੋ ਖੁਸ਼ਬੂ ਸੀ ਉਸ ਨੇ ਇਹ ਗੱਲਾਂ ਸਮੀਰ ਨੂੰ ਨਹੀਂ ਦੱਸੀਆਂ ਸੀ। ਪਰ ਖੁਸ਼ਬੂ ਨੂੰ ਸਮੀਰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਕਿਉਂਕਿ ਖੁਸ਼ਬੂ ਦੇਖਣ ਵਿੱਚ ਬੜੀ ਸੋਹਣੀ ਸੀ। ਤਾਂ ਹੁਣ ਵਿਆਹ ਤੋਂ ਥੋੜੇ ਦਿਨਾਂ ਬਾਅਦ ਜੋ ਸਮੀਰ ਹੁੰਦਾ ਉਸ ਤੋਂ ਉਸ ਦੇ ਦੋਸਤ ਪਾਰਟੀ ਮੰਗਦਾ ਕਿ ਤੂੰ ਵਿਆਹ ਤਾਂ ਕਰਵਾ ਲਿਆ, ਵਿਆਹ ਦੀ ਪਾਰਟੀ ਤਾਂ ਦੇ। ਤਾਂ ਸਮੀਰ ਉਹਨਾਂ ਨੂੰ ਇੱਕ ਹੋਟਲ ਦੇ ਵਿੱਚ ਲੈ ਜਾਂਦਾ ਤੇ ਵਿਆਹ ਦੀ ਪਾਰਟੀ ਦਿੰਦਾ ਹੈ। ਗੱਲਾਂ ਕਰਦੇ ਕਰਦੇ ਸਮੀਰ ਦੇ ਦੋਸਤ ਉਸ ਨੂੰ ਕਹਿੰਦੇ ਨੇ ਕਿ ਤੂੰ ਭਰਜਾਈ ਦੀ ਫੋਟੋ ਤਾਂ ਦਿਖਾ, ਦੇਖੀਏ ਤਾਂ ਸਹੀ ਭਰਜਾਈ ਦੇਖਣ ਵਿੱਚ ਕਿੱਦਾਂ ਦੀ ਹੈ। ਤਾਂ ਇਹ ਸਮੀਰ ਆਪਣੇ ਦੋਸਤਾਂ ਨੂੰ ਫੋਟੋ ਦਿਖਾਉਂਦਾ ਹੈ। ਜਦੋਂ ਹੀ ਸਮੀਰ ਉਹਨਾਂ ਨੂੰ ਫੋਟੋ ਦਿਖਾਉਂਦਾ ਤਾਂ ਉਹ ਘੁਸਰ-ਮੁਸਰ ਕਰਨ ਲੱਗ ਜਾਂਦੇ ਨੇ, ਇੱਕ ਦੂਜੇ ਦੇ ਕੂਹਣੀਆਂ ਮਾਰ ਕੇ ਗੱਲ ਕਰਨ ਲੱਗ ਜਾਂਦੇ ਨੇ। ਤਾਂ ਸਮੀਰ ਉਹਨਾਂ ਨੂੰ ਪੁੱਛਦਾ ਕਿ ਕੀ ਗੱਲ ਹੋ ਗਈ, ਪਰ ਉਹ ਉਸ ਨੂੰ ਕਹਿੰਦਾ ਕਿ ਕੁਝ ਨਹੀਂ। ਪਰ ਸਮੀਰ ਨੂੰ ਲੱਗਦਾ ਕਿ ਜ਼ਰੂਰ ਕੋਈ ਗੱਲ ਹੈ। ਤਾਂ ਫਿਰ ਸਮੀਰ ਉਹਨਾਂ ਤੇ ਦਬਾਅ ਪਾਉਂਦਾ ਕਿ ਮੈਨੂੰ ਸਹੀ ਸਹੀ ਦੱਸੋ ਆਖਰ ਗੱਲ ਕੀ ਹੈ, ਤੁਸੀਂ ਮੇਰੇ ਦੋਸਤ ਹੋ। ਤਾਂ ਉਹ ਦੱਸਦੇ ਨੇ ਕਿ ਦੋਸਤ, ਜੋ ਤੇਰੀ ਇਹ ਘਰ ਵਾਲੀ ਹੈ ਇਹ ਤਾਂ ਇੱਕ ਕਾਲ ਗਰਲ ਹੈ, ਇਹ ਤਾਂ ਅਲੱਗ-ਅਲੱਗ ਬੰਦਿਆਂ ਦੇ ਨਾਲ ਰਾਤਾਂ ਗੁਜ਼ਾਰਦੀ ਹੈ, ਜਿਸਮ ਫਰੋਸ਼ੀ ਦਾ ਧੰਦਾ ਕਰਦੀ ਹੈ। ਇਹ ਗੱਲ ਸੁਣ ਕੇ ਸਮੀਰ ਅੱਗ ਬਬੂਲਾ ਹੋ ਜਾਂਦਾ ਹੈ ਤੇ ਉਹ ਸਿੱਧਾ ਆਪਣੀ ਸੱਸ ਤੇ ਖੁਸ਼ਬੂ ਦੇ ਕੋਲ ਜਾਂਦਾ ਹੈ। ਇਹਨਾਂ ਨਾਲ ਗੱਲ ਕਰਦਾ ਕਿ ਤੁਸੀਂ ਇਹ ਗੰਦਾ ਕੰਮ ਕਿਉਂ ਕਰ ਰਹੇ ਹੋ, ਕਿਰਪਾ ਕਰਕੇ ਤੁਸੀਂ ਇਹ ਕੰਮ ਨੂੰ ਛੱਡ ਦੇਵੋ, ਜੋ ਕੁਝ ਹੋ ਗਿਆ ਉਸ ਨੂੰ ਛੱਡ ਦੇਵੋ, ਅੱਜ ਤੋਂ ਬਾਅਦ ਚੰਗੀ ਜ਼ਿੰਦਗੀ ਬਿਤਾਉਣ ਦੀ ਕੋਸ਼ਿਸ਼ ਕਰੋ। ਪਰ ਸਮੀਰ ਦੀ ਗੱਲ ਉਹ ਨਹੀਂ ਮੰਨਦੀਆਂ। ਉਹ ਕਹਿੰਦੀਆਂ ਨੇ ਕਿ ਜੇ ਤੂੰ ਸਾਡੇ ਨਾਲ ਰਹਿਣਾ ਤਾਂ ਠੀਕ ਹੈ, ਨਹੀਂ ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ, ਤੂੰ ਜਾ ਸਕਦਾ ਹੈ, ਅਸੀਂ ਇਹ ਕੰਮ ਨਹੀਂ ਛੱਡਾਂਗੀਆਂ। ਹੁਣ ਸਮੀਰ ਨੂੰ ਬੜਾ ਗੁੱਸਾ ਆਉਂਦਾ ਹੈ ਤੇ ਉਹ ਪਰੇਸ਼ਾਨ ਹੋ ਜਾਂਦਾ ਹੈ। ਉਸ ਤੋਂ ਬਾਅਦ ਸਮੀਰ ਆਪਣੇ ਭਰਾ ਨਾਲ ਗੱਲ ਕਰਦਾ ਹੈ 23 ਸਤੰਬਰ 2024 ਨੂੰ ਇਸ ਬਾਰੇ ਆਪਣੀ ਭਰਜਾਈ ਨਾਲ ਗੱਲ ਕਰਦਾ ਤੇ ਆਪਣੇ ਪਿਤਾ ਨਾਲ ਗੱਲ ਕਰਦਾ ਹੈ। ਹੁਣ ਇਹ ਪਲਾਨ ਬਣਾਉਂਦੇ, ਜੇ ਸਹੀ ਰਸਤੇ ਤੇ ਨਹੀਂ ਆਉਂਦੀਆਂ ਤਾਂ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। 25 ਸਤੰਬਰ 2024 ਨੂੰ ਸਮੀਰ, ਉਸ ਦਾ ਭਰਾ ਤੇ ਉਸ ਦੀ ਭਰਜਾਈ ਤਿੰਨੋਂ ਜਾਣੇ ਇਸ ਜਗ੍ਹਾ ਤੇ ਆਉਂਦੇ ਨੇ, ਖੁਸ਼ਬੂ ਦੇ ਘਰ। ਇੱਥੇ ਖਾਣਾ ਵਗੈਰਾ ਖਾਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਸਾਰੇ ਸੌਂ ਜਾਂਦੇ ਨੇ, ਇਹਨਾਂ ਨੇ ਪਲਾਨ ਬਣਾਇਆ ਹੁੰਦਾ ਰਾਤ ਨੂੰ ਲਗਭਗ 11 ਵਜੇ ਦੇ ਕਰੀਬ ਇਹ ਪਹਿਲਾਂ ਖੁਸ਼ਬੂ ਦੇ ਹੱਥ ਪੈਰ ਬੰਨ੍ਹ ਕੇ ਉਸ ਦਾ ਗਲ ਘੁੱਟਦੇ ਨੇ ਤੇ ਉਸ ਤੋਂ ਬਾਅਦ ਫਿਰ ਖੁਸ਼ਬੂ ਦੀ ਮਾਂ ਦੇ ਨਾਲ ਵੀ ਉਸ ਦੇ ਹੱਥ ਪੈਰ ਬੰਨ੍ਹ ਕੇ ਉਹੀ ਕੁਝ ਕਰਦੇ ਨੇ, ਉਸ ਦਾ ਵੀ ਗਲਾ ਘੁੱਟ ਦਿੰਦੇ ਨੇ। ਜਦੋਂ ਦੋਨਾਂ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹ ਸਪਲੈਂਡਰ ਮੋਟਰਸਾਈਕਲ ਤੇ ਆਏ ਸੀ, ਪਰ ਇਸ ਦੀ ਇਹਨਾਂ ਨੂੰ ਚਾਬੀ ਨਹੀਂ ਲੱਭਦੀ। ਇਹਨਾਂ ਨੇ ਬੜੀ ਤਲਾਸ਼ ਕੀਤੀ ਪਰ ਇਹਨਾਂ ਨੂੰ ਇਸ ਦੀ ਚਾਬੀ ਨਹੀਂ ਲੱਭਦੀ। ਫਿਰ ਇਹ ਉਸ ਮੋਟਰਸਾਈਕਲ ਨੂੰ ਉੱਥੇ ਹੀ ਖੜਾ ਕਰਕੇ ਇਹਨਾਂ ਦੇ ਘਰ ਵਿੱਚ, ਖੁਸ਼ਬੂ ਦੇ ਘਰ ਵਿੱਚ ਇੱਕ TVS motorcycle ਖੜਾ ਹੁੰਦਾ, ਉਸ ਦੀ ਚਾਬੀ ਉਸ ਦੇ ਵਿੱਚ ਹੀ ਹੁੰਦੀ ਹੈ। ਇਹ ਉਹ ਮੋਟਰਸਾਈਕਲ ਲੈ ਜਾਂਦੇ ਨੇ, ਪਰ ਜੋ ਇਹ ਮੋਟਰਸਾਈਕਲ ਇੱਥੇ ਛੱਡ ਕੇ ਗਏ ਸੀ ਉਸ ਦੇ ਕਾਰਨ ਹੀ ਇਹਨਾਂ ਦਾ ਪਤਾ ਲੱਗਦਾ ਹੈ। ਪੁਲਿਸ ਇਹਨਾਂ ਤੱਕ ਪਹੁੰਚਦੀ ਹੈ, ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਤੇ ਕੇਸ ਦਰਜ ਕਰਦੀ ਹੈ ਤੇ ਇਹਨਾਂ ਨੂੰ ਉਸ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਜਿਵੇਂ ਮੈਂ ਕਿਹਾ ਕਿ ਝੂਠ ਦੀ ਬੁਨਿਆਦ ਉੱਤੇ ਬਣੇ ਹੋਏ ਰਿਸ਼ਤੇ ਜ਼ਿਆਦਾ ਸਮਾਂ ਨਹੀਂ ਚੱਲਦੇ ਤੇ ਇਹਨਾਂ ਦੀ ਸੱਚਾਈ ਇੱਕ ਨਾ ਇੱਕ ਦਿਨ ਅੱਗੇ ਆਉਂਦੀ ਹੈ। ਜਿਵੇਂ ਇਸ ਘਟਨਾ ਦੇ ਵਿੱਚ ਹੋਇਆ, ਖੁਸ਼ਬੂ ਤੇ ਉਸ ਦੀ ਮਾਂ ਨੇ ਸਮੀਰ ਨੂੰ ਝੂਠ ਬੋਲਿਆ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਐਦਾਂ ਹੀ ਸਾਰੀ ਜ਼ਿੰਦਗੀ ਚੱਲਦਾ ਰਹੇਗਾ, ਪਰ ਜਿਵੇਂ ਕਹਿੰਦੇ ਆ, ਝੂਠ ਇੱਕ ਨਾ ਇੱਕ ਦਿਨ ਸਾਹਮਣੇ ਆਉਂਦਾ ਹੀ ਹੈ ਤੇ ਜਦੋਂ ਝੂਠ ਸਾਹਮਣੇ ਆ ਗਿਆ ਤਾਂ ਇਸ ਦਾ ਬੜਾ ਭਿਆਨਕ ਸਿੱਟਾ ਨਿਕਲਿਆ।
ਜਿਸ ਦੇ ਕਾਰਨ ਖੁਸ਼ਬੂ ਅਤੇ ਉਸ ਦੀ ਮਾਂ ਦੀ ਮੌਤ ਹੋ ਗਈ ਤੇ ਸਮੀਰ, ਉਸ ਦਾ ਭਰਾ, ਉਸ ਦੀ ਭਰਜਾਈ, ਇਹਨਾਂ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ, ਕਿਉਂਕਿ ਇਸ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਜੇਲ੍ਹ ਵਿੱਚ ਕੱਟੇਗੀ ਤੇ ਉਹਨਾਂ ਨੇ ਆਪਣੀ ਜ਼ਿੰਦਗੀ ਤੋਂ ਹੱਥ ਧੋ ਲਏ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।